ਫਰੀਦਾ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੁ, ਚੱਲਾਂ ਤਾਂ ਭਿੱਜੈ ਕੰਬਲੀ ਰਾਹਾਂ ਤਾਂ ਟੁੱਟੇ ਨੇਹੁ।
ਫਰੀਦਾ
ਗਲੀਏ ਚਿੱਕੜ,
ਗਲੀਆਂ ਚਿੱਕੜ ਦੂਰ ਕਰ। ਜਿਹੜੀਆਂ ਗਲੀਆਂ ਨੇ ਉਹਦੇ ਵਿੱਚ ਇੰਨਾ ਚਿੱਕੜ ਹੋਇਆ ਹੋਇਆ ਹੈ, ਇੰਨਾ ਲੋਕ ਪਾਣੀ ਡੋਲਦੇ ਨੇ, ਇੰਨਾ ਪ੍ਰਚਾਰ ਨੇ ਗੰਦ ਪਾਇਆ ਹੋਇਆ ਹੈ, ਮੀਂਹ ਨਹੀਂ ਪਿਆ ਹੋਇਆ, ਚਿੱਕੜ ਕੀਤਾ ਹੋਇਆ। ਚਿੱਕੜੇ ਸੁੱਟਦੇ ਨੇ ਇੱਕ ਦੂਏ ਤੇ, ਚਿੱਕੜ ਸੁੱਟਦੇ ਨੇ।
ਕੋਈ ਚਿੱਕੜ ਛਾਲਦੇ ਨੇ।
ਆਪਾਂ ਕਹਿੰਦੇ ਇੱਕ ਦੂਏ ਤੇ ਚਿੱਕੜ ਸੁੱਟਦੇ ਨੇ, ਇੱਕ ਦੂਏ ਦੀ ਨਿੰਦਿਆ ਕਰਦੇ ਨੇ। ਬਾਹਮਣ ਕਾਜੀ ਦੀ ਨਿੰਦਿਆ ਕਰਦਾ, ਕਾਜੀ ਬਾਹਮਣ ਦੀ ਨਿੰਦਿਆ ਕਰਦਾ, ਜੋਗੀ ਬਾਹਮਣ ਦੀ ਨਿੰਦਿਆ ਕਰਦਾ, ਬਾਹਮਣ ਜੋਗੀ ਦੀ ਨਿੰਦਿਆ ਕਰਦਾ। ਇਹ ਚਿੱਕੜ ਹੀ ਇੱਕ ਸੁੱਟਦੇ ਨੇ ਇੱਕ ਦੂਏ ਤੇ, ਇੱਕ ਦੂਏ ਤੇ ਚਿੱਕੜ ਸੁੱਟਦੇ ਨੇ। ਚਿੱਕੜ ਸੁੱਟਣਾ ਹੁੰਦਾ ਨਾ ਨਿੰਦਿਆ ਕਰਨੀ, ਉਹਦੇ ਨੁਕਸੇ ਨੁਕਸ ਦੱਸਦੇ ਨੇ, ਸਮਾਧਾਨ ਉਹ ਉਹਦੇ ਨੁਕਸ ਦੱਸਦਾ, ਉਹਦੇ ਦੱਸਦਾ,
ਰਾਜੀਆਂ ਬਾਹਮਣਾਂ ਦੀ ਗੱਲ ਥੱਕੀ।
ਉਹ ਉਹਦੀ ਨਿੰਦਿਆ ਕਰਦਾ, ਉਹਦੀ ਕਰਦਾ। ਇਹ ਗਲੀਆਂ ਚਿੱਕੜ,
ਦੂਰ ਘਰ
ਔਰ ਜਿੱਥੇ ਪਹੁੰਚਣਾ ਉਧਰ ਪਹੁੰਚਣਾ, ਉਹ ਘਰ ਬਹੁਤ ਦੂਰ ਹੈ। ਇਹ ਇਹਦੀ ਚਿੱਕੜ ਇੱਕ ਦੂਏ ਤੇ ਸੁੱਟਣ ਲੱਗੇ ਨੇ, ਇੱਕ ਦੂਏ ਤੇ ਚਿੱਕੜ ਦਾ ਸੁੱਟਦੇ ਨੇ। ਉਹ ਘਰ ਜਿੱਥੇ ਦੂਰ ਹੈ ਉਹਦੀ ਗੱਲ ਨਹੀਂ ਕੋਈ ਕਰਦਾ, ਉਹਦੇ ਬਾਰੇ ਨਹੀਂ ਦੱਸਦਾ।
ਨਾਲ ਪਿਆਰੇ ਨੇ,
ਨਾਲ ਪਿਆਰੇ ਨੇ, ਨਿਉ ਵੀ ਸਾਰਿਆਂ ਦਾ ਹੀ ਹੈ, ਉਹ ਪਿਆਰੇ ਨੇ, ਇਹ ਪਿਆਰੇ ਨਾਲ ਨਿਉ ਵੀ ਸਾਰਿਆਂ ਦਾ ਹੀ ਹੈ। ਔਰ ਗਲੀਆਂ 'ਚ ਚਿੱਕੜ ਵੀ ਆਪੇ ਕਰਦੇ ਨੇ, ਚਿੱਕੜ ਵੀ ਇਹਨਾਂ ਦਾ ਹੀ ਫੈਲਾਇਆ ਹੋਇਆ, ਨਿਉ ਵੀ ਇਹਨਾਂ ਦਾ ਹੀ ਹੈ। ਨਾਲ ਪਿਆਰੇ ਨਿਉ। ਹੁਣ ਤਕਲੀਫ ਤਾਂ ਮੈਨੂੰ ਹੋ ਗਈ, ਜਿਹਨੇ ਜਾਣਾ ਗਾਂ ਪਿਆਰੇ ਕੋਲ ਉਹਨੂੰ ਦਿੱਕਤ ਹੈ, ਇਹਨਾਂ ਨੇ ਤਾਂ ਜਾਣਾ ਹੀ ਨਹੀਂ। ਜਿਹਨੇ ਜਾਣਾ ਨਹੀਂ ਉਹਨੂੰ ਚਿੱਕੜ ਦੇ ਕੀ ਲੱਗੇ, ਜਿਹਨੇ ਪਿਆਰੇ ਕੋਲ ਜਾਣਾ ਹੀ ਨਹੀਂ ਉਹਨੂੰ ਚਿੱਕੜ ਤੇ ਕੀ ਲੱਗੇ। ਹਾਂ,
ਚੱਲਾਂ ਤਾਂ ਭਿੱਜੈ ਕੰਬਲੀ ਰਾਹਾਂ ਤਾਂ ਟੁੱਟੈ ਨੇਹੁ।
ਜੇ ਚੱਲਦਾ ਤਾਂ ਇਹ ਚਿੱਕੜ ਸੁੱਟਦੇ ਨੇ ਮੇਰੇ ਤੇ ਵੀ ਡਿੱਗੂਗਾ। ਚਿੱਕੜ ਦਾ ਗੁਰੂ ਘਰ ਤੇ ਵੀ ਸੁੱਟਦੇ ਰਹੇ ਨੇ, ਇਹ ਇਹਦੇ ਤੇ ਵੀ ਚਿੱਕੜ ਸੁੱਟਦੇ ਰਹੇ ਨੇ,
ਚੱਲਣ ਵਾਲੇ ਤੇ ਚੱਲਾਂ ਦਾ ਭਿੱਜੈ ਕੰਬਲੀ
ਚੱਲਣ ਵਾਲੇ ਤੇ ਇਹਦੇ ਤੇ ਵੀ ਸੁੱਟਦੇ ਨੇ। Kabir ਤਾਂ ਸਿੱਧਾ ਨਹੀਂ ਹੋਇਆ, ਕੁੱਤਾ ਨਹੀਂ ਕਹਿੰਦੇ ਸੀ, ਰਵਿਦਾਸ ਨੂੰ ਚਮਰਟਾ ਨਹੀਂ ਸੀ, ਉਹ ਚਿੱਕੜੀ ਸੀ ਹੋਰ ਕੀ ਸੀ। ਚੱਲਾਂ ਦਾ ਜੇ ਤਾਂ ਮੈਂ ਗਾਹਾਂ ਤੁਰਦਾ ਇਹਨਾਂ ਨੂੰ ਤਾਂ ਮੇਰੇ ਤੇ ਵੀ ਚਿੱਕੜ ਸੁੱਟਣਗੇ, ਫਿਰ ਜੂਗੀ ਕੰਬਲੀ।
ਰਾਹਾਂ ਤਾਂ ਟੁੱਟੈ ਨੇਹੁ।
ਜੇ ਨਹੀਂ ਜਾਂਦਾ ਫਿਰ ਨਿਉ ਨਹੀਂ ਰਹਿੰਦਾ। ਮੈਂ ਤਾਂ ਜਾਣਾ, ਇਹਨਾਂ ਨੇ ਤਾਂ ਜਾਣਾ ਕਿਤੇ ਨਹੀਂ, ਇਹ ਤਾਂ ਆਪਣਾ ਚਿੱਕੜ ਸੁੱਟ ਕੇ ਅੰਦਰ ਵੜ ਜਾਂਦੇ ਨੇ।
ਆਪਣੇ ਸੱਟ ਕੇ ਅੰਦਰ ਵੜ ਜਾਂਦਾ, ਜਾਓ ਸੱਟਦਾ ਦਰਾਂ ਮੂਹਰੇ ਡਿੱਗਦਾ। ਇਹ ਇਹਨਾਂ ਦੇ ਉੱਤੇ ਡਿੱਗਦਾ, ਦਰਾਂ ਮੂਹਰੇ ਡਿੱਗਦਾ, ਇਹਨਾਂ ਦੀ ਮੱਤ ਤੇ ਚਿੱਕੜ ਡਿੱਗਦਾ, ਇਹਨਾਂ ਦੇ ਉੱਤੇ ਤਾਂ ਇਹਨਾਂ ਡਿੱਗਦਾ। ਇਹ ਨਹੀਂ ਪਰਵਾਹ ਕਰਦੇ, ਇਹ ਉਹਦੇ ਇਵਜ਼ ਦੇ ਵਿੱਚ ਆਪਣਾ ਸੱਟੇ ਹੁੰਦੇ ਨੇ ਉੱਤੇ। ਇਹ ਕੰਪੀਟੀਸ਼ਨ ਸੀ। ਤਾਂ ਹੀ ਉਹ ਕਹਿੰਦਾ ਹਮਰਾ ਝਗੜਾ ਰਹਾ ਨ ਕੋ ਪੰਡਤ ਮੁੱਲਾ ਛੱਡ ਦੋ।
ਪੰਡਤ ਮੁੱਲਾ ਛੱਡੇ ਦੋ।
ਆ ਚਿੱਕੜ ਆ ਛੱਡ,
ਜਿਹਨੇ ਚੱਲਣਾ ਉਹ ਸਾਈਡ ਤੇ ਹੋਊ ਫਿਰ।
ਉਹ ਸਾਈਡ ਤੇ ਹੀ ਹੈ। ਉਹ Kabir ਦਾ ਹਮਰਾ ਝਗੜਾ ਰਹਾ ਨਾ ਕੋ, ਉਹੀ ਗੱਲ ਕਹਿ ਰਿਹਾ। ਦੇਖੋ ਕਿਸ ਤਰੀਕੇ ਨਾਲ ਘੁਮਾ ਕੇ ਕਹਿ ਗਿਆ ਫਰੀਦ। ਫਰੀਦ ਆਪਣੇ ਘੁਮਾ ਕੇ ਕਹਿ ਗਿਆ ਗੱਲ, ਉਹ ਕਹਿ ਗਿਆ ਘੁਮਾ ਕੇ ਕਹਿ ਗਿਆ, ਐਂਗਲ ਬਦਲ ਕੇ ਕਹਿ ਗਿਆ। ਚੱਲਾਂ ਦਾ ਪਿੱਛੇ ਕੰਬਲੀ, ਜੇ ਹੁਣ ਮੈਂ ਚੱਲਦਾ ਤਾਂ ਮੇਰੇ ਤਾਂ ਉੱਤੇ ਚੱਕੜ ਪਾਉਣਾ ਇਹਨਾਂ ਨੇ ਜ਼ਰੂਰ। ਇਹ ਤਾਂ ਹੋਲੀ ਖੇਡਦੇ ਨੇ, ਜੇ ਤੂੰ ਨਹੀਂ ਖੇਡਦਾ ਤੇਰੇ ਤੇ ਜ਼ਰੂਰ ਪਾ ਦੇਣੀ ਇਹਨਾਂ ਨੇ।
ਰਾਹਾਂ ਤਾਂ ਟੁੱਟੇ ਨੇ।
ਇਹਨਾਂ ਦੀ ਤਾਂ ਹੋਲੀ ਹੈ ਚਿੱਕੜ ਵੀ। ਰਾਹ ਤਾਂ ਟੁੱਟੇ ਨੇ, ਉਹ ਜੇ ਹੁਣ ਨਹੀਂ ਜਾਂਦਾ ਫਿਰ ਨਹੀਂ ਉਹ ਟੁੱਟਦਾ। ਮੇਰੇ ਕੋਲ ਪ੍ਰੋਬਲਮ ਹੈ, ਇਹਨਾਂ ਦੀ ਕੋਈ ਪ੍ਰੋਬਲਮ ਨਹੀਂ।